ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ YouTube channel Punjab Aspirant ਤੇ। ਅੱਜ ਦੀ ਸਾਡੀ ਵੀਡੀਓ ਰਹੇਗੀ Punjab GK ਬਾਰੇ, ਜਿਸ ਵਿੱਚ ਅਸੀਂ ਮੁੱਖ ਤੌਰ ਤੇ Sri Guru Amar Das Ji ਦੀ ਜੀਵਨੀ ਬਾਰੇ ਡਿਸਕਸ ਕਰਾਂਗੇ। ਵੀਡੀਓ ਵਿੱਚ ਅਸੀਂ ਜੀਵਨੀ ਦੇ ਨਾਲ ਨਾਲ MCQ ਵੀ ਡਿਸਕਸ ਕਰਾਂਗੇ। ਜੇ ਤੁਸੀਂ ਤਿਆਰੀ ਕਰ ਰਹੇ ਹੋ Punjab Police, ਨਾਇਬ ਤਹਿਸੀਲਦਾਰ, senior assistant, ਪਟਵਾਰੀ, ਜੇਲ੍ਹ ਵਾਰਡਰ ਜਾਂ ਪੰਜਾਬ ਦੇ ਹੋਰ ਕਿਸੇ ਵੀ ਐਗਜ਼ਾਮ ਦੀ, ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਮਹੱਤਵਪੂਰਨ ਰਹੇਗੀ। ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜੇ ਵੀਡੀਓ ਪਸੰਦ ਆਵੇ, ਵੀਡੀਓ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਤਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਜਨਮ ਅਤੇ ਬਚਪਨ ਬਾਰੇ। Sri Guru Amar Das Ji ਦਾ ਜਨਮ 5 ਮਈ 1479 ਨੂੰ ਪਿੰਡ ਬਸਰਕੇ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਹੋਇਆ। ਇਹਨਾਂ ਦੇ ਪਿਤਾ ਦਾ ਨਾਮ ਤੇਜਭਾਨ ਭੱਲਾ ਸੀ ਅਤੇ ਮਾਤਾ ਦਾ ਨਾਮ ਲਖਮੀ ਦੇਵੀ ਸੀ। ਇਹ ਹਿੰਦੂ ਵੈਸ਼ਨੋ ਪਰਿਵਾਰ ਤੋਂ ਬਿਲੋਂਗ ਕਰਦੇ ਸੀ, ਜੋ ਕਿ ਵਿਸ਼ਨੂੰ ਭਗਵਾਨ ਦੇ ਭਗਤ ਸਨ। ਬਚਪਨ ਤੋਂ ਇਹ ਧਾਰਮਿਕ ਸੁਭਾਅ, ਯਾਤਰਾਵਾਂ ਕਰਨ ਵਾਲੇ ਅਤੇ ਸਾਧੂ ਸੰਤਾਂ ਦੀ ਸੰਗਤ ਕਰਨ ਵਾਲੇ ਵਿਅਕਤੀ ਸਨ। ਤਾਂ ਅੱਗੇ ਗੱਲ ਕਰਦੇ ਹਾਂ ਇਹਨਾਂ ਦੇ ਵਿਆਹ ਅਤੇ ਘਰ ਗ੍ਰਹਿਸਥੀ ਬਾਰੇ। ਇਹਨਾਂ ਦਾ ਵਿਆਹ ਮਾਤਾ ਮਨਸਾ ਦੇਵੀ ਜੀ ਨਾਲ ਹੋਇਆ, ਜਿਸ ਨਾਲ ਇਹਨਾਂ ਦੇ ਅੱਗੋਂ ਚਾਰ ਬੱਚੇ ਹੋਏ: ਬੀਬੀ ਦਾਨੀ, ਬੀਬੀ ਭਾਨੀ, ਭਾਈ ਮੋਹਨ ਅਤੇ ਭਾਈ ਮੋਹਰੀ। ਘਰ ਗ੍ਰਹਿਸਥੀ ਚਲਾਉਂਦੇ ਹੋਏ ਧਾਰਮਿਕ ਕਾਰਜਾਂ ਵਿੱਚ ਜੁੜੇ ਰਹਿੰਦੇ ਸਨ। ਤਾਂ ਅੱਗੇ ਗੱਲ ਕਰਦੇ ਹਾਂ ਸਿੱਖੀ ਨਾਲ ਜੋੜ ਅਤੇ ਮਿਲਾਪ ਬਾਰੇ। ਇੱਕ ਵਾਰ ਗੁਰੂ ਅੰਗਦ ਦੇਵ ਜੀ ਧੀ ਬੀਬੀ ਅਮਰੋ ਜਪਜੀ ਸਾਹਿਬ ਜੀ ਦਾ ਬਾਣੀ ਦਾ ਪਾਠ ਕਰ ਰਹੇ ਸਨ। ਇਹ ਬਾਣੀ ਸੁਣ ਕੇ ਉਹਨਾਂ ਦਾ ਮਨ ਬਿਲਕੁਲ ਬਦਲ ਗਿਆ ਅਤੇ ਉਹ ਸਿੱਧੇ ਗੁਰੂ ਅੰਗਦ ਦੇਵ ਜੀ ਕੋਲ ਗੋਇੰਦਵਾਲ ਮਿਲਣ ਪਹੁੰਚ ਗਏ। ਉੱਥੇ ਇਹਨਾਂ ਨੇ 12 ਸਾਲ ਤੱਕ ਗੁਰੂ ਲੰਗਰ ਦੀ ਸੇਵਾ, ਪਾਣੀ ਚੁੱਕਣ ਦੀ ਸੇਵਾ ਅਤੇ ਸੰਗਤ ਦੀ ਸੇਵਾ ਕੀਤੀ। ਇਹ ਬਹੁਤ ਹੀ ਨਿਮਰ ਸੁਭਾਅ ਦੇ, ਕੋਈ ਹੰਕਾਰ ਨਹੀਂ ਅਤੇ ਦਿਨ ਰਾਤ ਸੇਵਾ ਸਿਮਰਨ ਵਿੱਚ ਲੱਗੇ ਰਹਿੰਦੇ ਸਨ। ਅੱਗੇ ਹੈ ਗੁਰੂ ਗੱਦੀ ਪ੍ਰਾਪਤੀ। 29 ਮਾਰਚ 1552 ਨੂੰ ਗੁਰੂ ਅੰਗਦ ਦੇਵ ਜੀ ਨੇ ਆਪਣੇ ਆਖਰੀ ਸਮੇਂ ਗੁਰੂ ਅਮਰਦਾਸ ਜੀ ਨੂੰ ਗੁਰੂਗੱਦੀ ਸੌਂਪੀ। ਇਸ ਸਮੇਂ ਉਹਨਾਂ ਦੀ ਉਮਰ 73 ਸਾਲ ਦੀ ਸੀ। ਗੋਇੰਦਵਾਲ ਸਾਹਿਬ ਨੂੰ ਸਿੱਖ ਧਰਮ ਦਾ ਕੇਂਦਰ ਇਹਨਾਂ ਨੇ ਬਣਾਇਆ। ਅੱਗੇ ਗੱਲ ਕਰਦੇ ਹਾਂ ਮੁੱਖ ਕਾਰਜ ਅਤੇ ਸੁਧਾਰ ਬਾਰੇ। ਇਹਨਾਂ ਨੇ ਲੰਗਰ ਪ੍ਰਥਾ ਦਾ ਵਿਸਤਾਰ ਕੀਤਾ, ਲੰਗਰ ਪ੍ਰਥਾ ਨੂੰ ਹੋਰ ਮਜ਼ਬੂਤ ਕੀਤਾ ਅਤੇ ਇਹਨਾਂ ਨੇ ਹੁਕਮ ਕੀਤਾ ਕਿ ਗੁਰੂ ਦੇ ਦਰਸ਼ਨ ਜੋ ਵੀ ਕਰਨ ਆਵੇ, ਉਹ ਪਹਿਲਾਂ ਪੰਗਤ ਵਿੱਚ ਬੈਠੇ, ਫਿਰ ਲੰਗਰ ਖਾਵੇ, ਫਿਰ ਸੰਗਤ ਵਿੱਚ ਆ ਕੇ ਦਰਸ਼ਨ ਕਰੇ। ਤਾਂ ਕਿ ਇਸ ਨਾਲ ਜਾਤ ਪਾਤ ਦਾ ਭੇਦ ਖਤਮ ਹੋ ਸਕੇ। ਤਾਂ ਅੱਗੇ ਗੱਲ ਕਰਦੇ ਹਾਂ ਸਤੀ ਪ੍ਰਥਾ ਅਤੇ ਪਰਦਾ ਪ੍ਰਥਾ ਖਤਮ ਕਰਨ ਬਾਰੇ। ਉਸ ਸਮੇਂ ਔਰਤਾਂ ਸਤੀ ਹੋਣਾ ਇੱਕ ਆਮ ਗੱਲ ਸੀ। ਸਤੀ ਤੋਂ ਭਾਵ ਹੈ ਪਤੀ ਦੀ ਮੌਤ ਤੋਂ ਬਾਅਦ ਆਪਣਾ ਜੀਵਨ ਖਤਮ ਕਰ ਲੈਣਾ। ਗੁਰੂ ਜੀ ਨੇ ਸਤੀ ਪ੍ਰਥਾ ਦਾ ਵਿਰੋਧ ਕੀਤਾ ਅਤੇ ਗੁਰੂ ਜੀ ਨੇ ਹੁਕਮ ਦਿੱਤਾ ਕਿ ਔਰਤਾਂ ਨੂੰ ਪਰਦਾ ਕਰਨ ਦੀ ਕੋਈ ਲੋੜ ਨਹੀਂ।
ਤਾਂ ਅਗਲਾ ਮਹੱਤਵਪੂਰਨ ਕੰਮ ਹੈ ਮੰਜੀ ਪ੍ਰਣਾਲੀ। ਸਿੱਖ ਧਰਮ ਦੇ ਪ੍ਰਚਾਰ ਲਈ 22 ਮੰਜੀਆਂ ਬਣਾਈਆਂ ਗਈਆਂ, ਜਿੱਥੇ ਪ੍ਰਚਾਰਕਾਂ ਨੂੰ ਖੇਤਰਾਂ ਵਿੱਚ ਭੇਜਿਆ ਗਿਆ। ਅਗਲਾ ਕੰਮ ਇਹਨਾਂ ਨੇ ਕੀਤਾ ਬਾਉਲੀ ਸਾਹਿਬ ਦਾ। ਗੋਇੰਦਵਾਲ ਸਾਹਿਬ ਵਿਖੇ ਇਹਨਾਂ ਨੇ 84 ਪੌੜੀਆਂ ਵਾਲੀ ਬਾਉਲੀ ਬਣਾਈ, ਜਿਸ ਵਿੱਚ ਇਸ਼ਨਾਨ ਕਰਨ ਨਾਲ ਅਧਿਆਤਮਿਕ ਲਾਭ ਮੰਨੇ ਜਾਂਦੇ ਸਨ। ਅਗਲਾ ਵਿਆਹ ਦੀ ਰੀਤ, ਜਿਸ ਨੂੰ ਆਨੰਦ ਕਾਰਜ ਕਹਿੰਦੇ ਨੇ। ਗੁਰੂ ਜੀ ਨੇ ਸਿੱਖ ਵਿਆਹ ਲਈ ਆਨੰਦ ਕਾਰਜ ਪ੍ਰਥਾ ਨੂੰ ਸ਼ੁਰੂ ਕੀਤਾ। ਤਾਂ ਅੱਗੇ ਗੱਲ ਕਰਦੇ ਹਾਂ ਮੰਜੀ ਪ੍ਰਥਾ ਬਾਰੇ ਡਿਟੇਲ ਦੇ ਵਿੱਚ। ਗੁਰੂ ਅਮਰਦਾਸ ਜੀ ਦਾ ਮਹਾਨ ਪ੍ਰਬੰਧਕੀ ਯੋਗਦਾਨ ਸੀ ਇਹ। ਮੰਜੀ ਪ੍ਰਥਾ ਹੁੰਦੀ ਕੀ ਹੈ? ਮੰਜੀ ਦਾ ਅਰਥ ਹੈ ਇੱਕ ਛੋਟਾ ਬਿਸਤਰਾ ਜਾਂ ਚੌਂਕੀ, ਜਿਸ ਤੇ ਬੈਠ ਕੇ ਪ੍ਰਚਾਰਕ ਲੋਕਾਂ ਨੂੰ ਗੁਰਬਾਣੀ ਅਤੇ ਸਿੱਖ ਧਰਮ ਦੀ ਸਿੱਖਿਆ ਦਿੰਦਾ ਸੀ। ਗੁਰੂ ਅਮਰਦਾਸ ਜੀ ਨੇ ਸਿੱਖ ਧਰਮ ਦੇ ਪ੍ਰਚਾਰ ਨੂੰ ਵਧਾਉਣ ਦੇ ਲਈ ਮੰਜੀ ਪ੍ਰਥਾ ਸ਼ੁਰੂ ਕੀਤੀ। ਇਹ ਇੱਕ ਉਹ ਪ੍ਰਣਾਲੀ ਸੀ ਜਿਸ ਵਿੱਚ ਵੱਖ-ਵੱਖ ਇਲਾਕਿਆਂ ਵਿੱਚ ਪ੍ਰਚਾਰਕਾਂ ਨੂੰ ਮੰਜੀ ਦੇ ਕੇ ਉੱਥੇ ਧਾਰਮਿਕ ਤੇ ਸਮਾਜਿਕ ਸੇਵਾ ਦੀ ਜ਼ਿੰਮੇਵਾਰੀ ਦਿੱਤੀ ਜਾਂਦੀ ਸੀ। ਤਾਂ ਅੱਗੇ ਗੱਲ ਕਰਦੇ ਹਾਂ ਮੰਜੀ ਪ੍ਰਥਾ ਸ਼ੁਰੂ ਕਰਨ ਦਾ ਕਾਰਨ। ਪਹਿਲਾ ਹੈ ਸਿੱਖ ਧਰਮ ਦਾ ਤੇਜ਼ੀ ਨਾਲ ਫੈਲਾਉਣਾ। ਗੁਰੂ ਅਮਰਦਾਸ ਜੀ ਦੇ ਸਮੇਂ ਵਿੱਚ ਸਿੱਖ ਧਰਮ ਬਹੁਤ ਤੇਜ਼ੀ ਨਾਲ ਅੱਗੇ ਫੈਲ ਰਿਹਾ ਸੀ, ਪਰ ਹਰ ਇਲਾਕੇ ਦੇ ਵਿੱਚ ਗੁਰਬਾਣੀ ਦਾ ਸਹੀ ਪ੍ਰਚਾਰ ਕਰਨ ਲਈ ਸੰਗਠਿਤ ਤਰੀਕੇ ਦੀ ਲੋੜ ਸੀ। ਅਗਲਾ ਹੈ ਗਲਤ ਵਿਚਾਰਾਂ ਤੋਂ ਬਚਾਉਣਾ। ਕੁਝ ਲੋਕ ਗੁਰਬਾਣੀ ਦੇ ਅਰਥ ਗਲਤ ਤਰੀਕੇ ਨਾਲ ਦੱਸਦੇ ਸਨ, ਇਸ ਲਈ ਸਹੀ ਸਿੱਖਿਆ ਵਾਲੇ ਪ੍ਰਚਾਰਕਾਂ ਦੀ ਲੋੜ ਸੀ। ਏਕਤਾ ਬਣਾਈ ਰੱਖਣਾ, ਸਾਰੇ ਸਿੱਖ ਇੱਕੋ ਰਾਹ ਤੇ ਚੱਲਣ, ਇਸ ਲਈ ਕੇਂਦਰੀ ਪ੍ਰਬੰਧ ਦੀ ਲੋੜ ਸੀ। ਨੈਕਸਟ ਗੱਲ ਕਰਦੇ ਹਾਂ ਮੰਜੀਆਂ ਦੀ ਗਿਣਤੀ ਤੇ ਵੰਡ। ਗੁਰੂ ਅਮਰਦਾਸ ਜੀ ਨੇ 22 ਮੰਜੀਆਂ ਬਣਾਈਆਂ। ਹਰ ਮੰਜੀ ਨੂੰ ਇੱਕ ਵਿਸ਼ਵਾਸਯੋਗ ਸਿੱਖ ਪ੍ਰਚਾਰਕ ਦੇ ਹਵਾਲੇ ਕੀਤਾ। ਇਹ ਮੰਜੀਆਂ ਪੰਜਾਬ, ਹਰਿਆਣਾ, ਯੂਪੀ, ਬਿਹਾਰ ਅਤੇ ਹੋਰ ਇਲਾਕਿਆਂ ਵਿੱਚ ਬਣਾਈਆਂ ਗਈਆਂ। ਨੈਕਸਟ ਹੈ ਮੰਜੀ ਪ੍ਰਥਾ ਦੀ ਬਣਤਰ। ਪਹਿਲਾ ਹੈ ਮੰਜੀ ਧਾਰਕ, ਜਿਹਨੂੰ ਇੰਚਾਰਜ ਕਹਿੰਦੇ ਆ, ਉਹ ਇਹ ਇਲਾਕੇ ਦਾ ਮੁੱਖ ਪ੍ਰਚਾਰਕ ਸੀ। ਸੇਵਾਦਾਰ, ਜੋ ਮੰਜੀ ਧਾਰਕ ਦੀ ਮਦਦ ਕਰਦੇ ਸਨ। ਸੰਗਤ, ਇਲਾਕੇ ਦੇ ਸਿੱਖ ਜੋ ਨਿਯਮਿਤ ਤੌਰ ਤੇ ਸੰਗਤ ਵਿੱਚ ਹਿੱਸਾ ਲੈਂਦੇ ਸਨ। ਅਤੇ ਕੇਂਦਰ, ਜਿੱਥੇ ਨਿਯਮਿਤ ਸੰਗਤ, ਕੀਰਤਨ, ਪਾਠ ਅਤੇ ਲੰਗਰ ਹੁੰਦਾ ਸੀ। ਅੱਗੇ ਗੱਲ ਕਰਦੇ ਹਾਂ ਮੰਜੀ ਧਾਰਕਾਂ ਦੀ ਜ਼ਿੰਮੇਵਾਰੀਆਂ ਬਾਰੇ। ਪਹਿਲੀ ਜ਼ਿੰਮੇਵਾਰੀ ਹੈ ਗੁਰਬਾਣੀ ਦਾ ਸਹੀ ਪ੍ਰਚਾਰ ਕਰਨਾ। ਦੂਸਰਾ, ਲੋਕਾਂ ਨੂੰ ਸੇਵਾ, ਸਿਮਰਨ ਅਤੇ ਏਕਤਾ ਦਾ ਪਾਠ ਪੜ੍ਹਾਉਣਾ, ਗੁਰਦੁਆਰਿਆਂ ਤੇ ਲੰਗਰਾਂ ਦੀ ਦੇਖਭਾਲ ਕਰਨਾ, ਗਰੀਬਾਂ ਅਤੇ ਬਿਮਾਰਾਂ ਦੀ ਸਹਾਇਤਾ ਕਰਨਾ ਅਤੇ ਹਰ ਸਾਲ ਗੁਰੂ ਅਮਰਦਾਸ ਜੀ ਨੂੰ ਆਪਣੀ ਮੰਜੀ ਦਾ ਹਿਸਾਬ ਦੇਣਾ। ਅੱਗੇ ਗੱਲ ਕਰਦੇ ਹਾਂ ਮੰਜੀ ਪ੍ਰਥਾ ਦੇ ਲਾਭ ਬਾਰੇ। ਸਿੱਖ ਧਰਮ ਬਹੁਤ ਤੇਜ਼ੀ ਨਾਲ ਦੂਰ ਦੂਰ ਤੱਕ ਫੈਲਿਆ। ਗੁਰਬਾਣੀ ਦੇ ਸਹੀ ਅਰਥ ਲੋਕਾਂ ਤੱਕ ਪਹੁੰਚੇ। ਸਮਾਜਿਕ ਬੁਰਾਈਆਂ ਜਿਵੇਂ ਜਾਤ ਪਾਤ, ਪਰਦਾ ਪ੍ਰਥਾ ਆਦਿ ਦਾ ਵਿਰੋਧ ਵਿਆਪਕ ਤੌਰ ਤੇ ਹੋਇਆ। ਸਿੱਖ ਸੰਗਤਾਂ ਵਿੱਚ ਏਕਤਾ ਅਤੇ ਅਨੁਸ਼ਾਸਨ ਪੈਦਾ ਹੋਇਆ।
ਤਾਂ ਅੱਗੇ ਗੱਲ ਕਰਦੇ ਹਾਂ ਇਹਨਾਂ ਦੇ ਗੁਰਬਾਣੀ ਦੇ ਵਿੱਚ ਯੋਗਦਾਨ ਬਾਰੇ। ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ 869 ਸ਼ਬਦ ਦਰਜ ਕੀਤੇ। ਇਹਨਾਂ ਨੇ ਆਨੰਦ ਸਾਹਿਬ ਦੀ ਸਿਰਜਣਾ ਕੀਤੀ, ਜੋ ਕਿ ਇੱਕ ਬਹੁਤ ਹੀ ਆਤਮਿਕ ਖੁਸ਼ੀ ਦੇਣ ਵਾਲਾ ਪਾਠ ਹੈ, ਜੋ ਹਰ ਗੁਰਦੁਆਰੇ ਵਿੱਚ ਪੜ੍ਹਿਆ ਜਾਂਦਾ ਹੈ। ਤਾਂ ਅੱਗੇ ਗੱਲ ਕਰਦੇ ਹਾਂ ਇਹਨਾਂ ਦੀ ਸਿੱਖਿਆਵਾਂ ਬਾਰੇ। ਸ੍ਰੀ ਗੁਰੂ ਅਮਰਦਾਸ ਜੀ ਨੇ ਆਪਣੇ ਜੀਵਨ ਕਾਲ ਵਿੱਚ ਕਾਫੀ ਸਿੱਖਿਆਵਾਂ ਦਿੱਤੀਆਂ, ਜਿਵੇਂ ਕਿ ਨਿਮਰਤਾ ਤੇ ਸੇਵਾ ਦਾ ਜੀਵਨ ਜੀਣਾ, ਜਾਤ ਪਾਤ ਭੇਦਭਾਵ ਨੂੰ ਖਤਮ ਕਰਨਾ ਅਤੇ ਸਮਾਜ ਵਿੱਚ ਔਰਤਾਂ ਨੂੰ ਬਰਾਬਰ ਦਰਜਾ ਦੇਣਾ। ਹੁਣ ਗੱਲ ਕਰਦੇ ਹਾਂ ਇਹਨਾਂ ਦੇ ਆਖਰੀ ਦਿਨ ਜਾਂ ਫਿਰ ਜੋਤੀ ਜੋਤ ਸਮਾਉਣ ਬਾਰੇ। ਗੁਰੂ ਅਰਜਨ ਦੇਵ ਜੀ ਨੇ ਆਪਣੇ ਜਮਾਈ ਭਾਈ ਜੇਠਾ ਜੀ ਨੂੰ ਗੁਰਗੱਦੀ ਸੌਂਪੀ, ਜੋ ਬਾਅਦ ਵਿੱਚ ਗੁਰੂ ਰਾਮਦਾਸ ਜੀ ਬਣੇ ਅਤੇ 1 ਸਤੰਬਰ 1576 ਨੂੰ 95 ਸਾਲ ਦੀ ਉਮਰ ਵਿੱਚ ਗੋਇੰਦਵਾਲ ਸਾਹਿਬ ਵਿਖੇ ਜੋਤੀ ਜੋਤ ਸਮਾ ਗਏ। ਤਾਂ ਅੱਗੇ ਗੱਲ ਕਰਦੇ ਹਾਂ ਸ੍ਰੀ ਗੁਰੂ ਅਮਰਦਾਸ ਜੀ ਨਾਲ ਸੰਬੰਧਿਤ ਮਹੱਤਵਪੂਰਨ ਹਸਤੀਆਂ ਬਾਰੇ। ਪਹਿਲੇ ਨੇ ਸ੍ਰੀ ਗੁਰੂ ਅੰਗਦ ਦੇਵ ਜੀ, ਜੋ ਕਿ ਸਿੱਖਾਂ ਦੇ ਦੂਜੇ ਗੁਰੂ ਸਨ ਅਤੇ ਸ੍ਰੀ ਗੁਰੂ ਅਮਰਦਾਸ ਜੀ ਦੇ ਗੁਰੂ ਸਨ। ਗੁਰੂ ਅਮਰਦਾਸ ਜੀ ਨੇ 12 ਸਾਲ ਤੱਕ ਉਹਨਾਂ ਦੀ ਸੇਵਾ ਕੀਤੀ ਅਤੇ ਗੁਰੂ ਅੰਗਦ ਦੇਵ ਜੀ ਨੇ 1552 ਵਿੱਚ ਗੁਰੂ ਅਮਰਦਾਸ ਜੀ ਨੂੰ ਤੀਜਾ ਗੁਰੂ ਨਿਯੁਕਤ ਕੀਤਾ। ਅਗਲੇ ਵਿਅਕਤੀ ਨੇ ਭਾਈ ਜੇਠਾ ਜੀ, ਜਿਨ੍ਹਾਂ ਨੂੰ ਸ੍ਰੀ ਗੁਰੂ ਰਾਮਦਾਸ ਜੀ ਨਾਮ ਨਾਲ ਜਾਣਿਆ ਜਾਂਦਾ ਹੈ। ਇਹ ਸਿੱਖਾਂ ਦੇ ਚੌਥੇ ਗੁਰੂ ਅਤੇ ਸ੍ਰੀ ਗੁਰੂ ਅਮਰਦਾਸ ਜੀ ਦੇ ਜਵਾਈ ਹਨ ਅਤੇ ਬੀਬੀ ਭਾਨੀ ਦੇ ਪਤੀ ਹਨ। ਸ੍ਰੀ ਗੁਰੂ ਅਮਰਦਾਸ ਜੀ ਨੇ ਇਹਨਾਂ ਨੂੰ ਅੰਮ੍ਰਿਤਸਰ ਦੀ ਨੀਂਹ ਰੱਖਣ ਦਾ ਕੰਮ ਸੌਂਪਿਆ। ਅਗਲੇ ਵਿਅਕਤੀ ਨੇ ਭਾਈ ਗੁਰਦਾਸ ਜੀ। ਗੁਰੂ ਅਮਰਦਾਸ ਜੀ ਦੇ ਸਮੇਂ ਦੇ ਇਹ ਕਾਫੀ ਵੱਡੇ ਵਿਦਵਾਨ ਅਤੇ ਲੇਖਕ ਰਹੇ ਹਨ ਅਤੇ ਇਹਨਾਂ ਨੇ ਸਿੱਖ ਧਰਮ ਦੀ ਕਈ ਸਿੱਖਿਆਵਾਂ ਨੂੰ ਲਿਖਤੀ ਰੂਪ ਵਿੱਚ ਦਰਜ ਕੀਤਾ। ਅਗਲੇ ਵਿਅਕਤੀ ਨੇ ਭਾਈ ਬਾਲਾ ਜੀ, ਜੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਾਥੀ ਰਹੇ ਹਨ, ਜਿਨ੍ਹਾਂ ਨੇ ਸ੍ਰੀ ਗੁਰੂ ਅਮਰਦਾਸ ਜੀ ਨੂੰ ਗੁਰੂ ਨਾਨਕ ਸਾਹਿਬ ਦੀਆਂ ਕਾਫੀ ਕਹਾਣੀਆਂ ਸੁਣਾਈਆਂ। ਅਗਲੇ ਵਿਅਕਤੀ ਨੇ ਭਾਈ ਪ੍ਰੇਮਾ ਜੀ, ਜਿਨ੍ਹਾਂ ਦਾ ਮੰਜੀ ਪ੍ਰਥਾ ਵਿੱਚ ਕਾਫੀ ਮਹੱਤਵਪੂਰਨ ਯੋਗਦਾਨ ਰਿਹਾ। ਇਹਨਾਂ ਨੇ ਕਾਫੀ ਸੇਵਾ ਨਿਭਾਈ ਇੱਥੇ ਅਤੇ ਗੁਰੂ ਅਮਰਦਾਸ ਜੀ ਵੱਲੋਂ ਦਿੱਤੇ ਹਰ ਕੰਮ ਨੂੰ ਇਹ ਇਮਾਨਦਾਰੀ ਨਾਲ ਨਿਭਾਉਂਦੇ ਸਨ। ਅੱਗੇ ਗੱਲ ਕਰਦੇ ਹਾਂ ਸ੍ਰੀ ਗੁਰੂ ਅਮਰਦਾਸ ਜੀ ਅਤੇ ਮੁਗਲ ਇਤਿਹਾਸ ਦਾ ਸੰਬੰਧ ਬਾਰੇ। ਗੁਰੂ ਅਮਰਦਾਸ ਜੀ 1504 ਤੋਂ 1574 ਤੱਕ ਸਿੱਖ ਧਰਮ ਦੇ ਤੀਜੇ ਗੁਰੂ ਰਹੇ। ਉਹਨਾਂ ਨੇ ਸਿੱਖ ਧਰਮ ਨੂੰ ਮਜ਼ਬੂਤ ਕਰਨਾ ਜਾਰੀ ਰੱਖਿਆ ਅਤੇ ਧਾਰਮਿਕ, ਸਮਾਜਿਕ ਅਤੇ ਸੱਭਿਆਚਾਰਕ ਖੇਤਰਾਂ ਵਿੱਚ ਕਈ ਮਹੱਤਵਪੂਰਨ ਕਦਮ ਚੱਕੇ। ਇਸ ਸਮੇਂ ਮੁਗਲ ਰਾਜਾ ਅਕਬਰ ਗੱਦੀ ਤੇ ਬਿਰਾਜਮਾਨ ਸੀ। ਅਕਬਰ ਬਾਦਸ਼ਾਹ 1556 ਲੈ ਕੇ 1605 ਤੱਕ ਆਪਣੇ ਧਾਰਮਿਕ ਸਹਿਣਸ਼ੀਲਤਾ ਲਈ ਜਾਣਿਆ ਜਾਂਦਾ ਸੀ। ਤਾਂ ਅੱਗੇ ਗੱਲ ਕਰਦੇ ਹਾਂ ਮੁਲਾਕਾਤ ਦੇ ਸੰਬੰਧ ਬਾਰੇ। ਅਕਬਰ ਅਤੇ ਸ੍ਰੀ ਗੁਰੂ ਅਮਰਦਾਸ ਜੀ ਦੀ ਮੁਲਾਕਾਤ ਗੋਇੰਦਵਾਲ ਸਾਹਿਬ ਵਿਖੇ ਹੋਈ। ਅਕਬਰ ਨੇ ਗੁਰੂ ਸਾਹਿਬ ਦੇ ਲੰਗਰ ਵਿੱਚ ਬੈਠ ਕੇ ਸਿੱਖਾਂ ਦੀ ਸਮਾਨਤਾ ਅਤੇ ਭਾਈਚਾਰੇ ਦੇ ਸਿਧਾਂਤਾਂ ਦਾ ਸਤਿਕਾਰ ਕੀਤਾ। ਅਕਬਰ ਨੇ ਗੁਰੂ ਅਮਰਦਾਸ ਜੀ ਦੀ ਸੇਵਾਵਾਂ ਅਤੇ ਉਹਨਾਂ ਦੇ ਸਿੱਖ ਧਰਮ ਦੇ ਸੁਧਾਰਾਂ ਦੀ ਕਦਰ ਕੀਤੀ। ਗੁਰੂ ਅਮਰਦਾਸ ਜੀ ਨੇ ਅਕਬਰ ਨੂੰ ਸਿੱਖ ਰਿਵਾਜਾਂ ਬਾਰੇ ਜਾਣੂ ਕਰਵਾਇਆ, ਜਿਸ ਵਿੱਚ ਲੰਗਰ ਦਾ ਵਿਸ਼ੇਸ਼ ਸਥਾਨ ਸੀ।
ਲੰਗਰ ਦੇ ਰਾਹੀਂ ਸਮਾਜਿਕ ਬਰਾਬਰੀ ਦਾ ਪੈਗਾਮ ਦਿੱਤਾ ਗਿਆ। ਅਕਬਰ ਨੇ ਗੁਰੂ ਅਮਰਦਾਸ ਜੀ ਜਵਾਈ ਭਾਈ ਜੇਠਾ, ਜੋ ਕਿ ਬਾਅਦ ਦੇ ਵਿੱਚ ਸ੍ਰੀ ਗੁਰੂ ਰਾਮਦਾਸ ਜੀ ਦੇ ਨਾਮ ਨਾਲ ਜਾਣੇ ਗਏ, ਨੂੰ ਜ਼ਮੀਨ ਤੋਹਫੇ ਵਜੋਂ ਦਿੱਤੀ, ਜਿਸ ਤੇ ਅੰਮ੍ਰਿਤਸਰ ਸ਼ਹਿਰ ਦਾ ਨੀਂਹ ਪੱਥਰ ਰੱਖਿਆ ਗਿਆ। ਅੱਗੇ ਗੱਲ ਕਰਦੇ ਹਾਂ ਮੁਗਲ ਸਾਮਰਾਜ ਤੇ ਗੁਰੂ ਅਮਰਦਾਸ ਜੀ ਦੀ ਸਿਆਸੀ ਸਥਿਤੀ। ਅਕਬਰ ਨੇ ਆਪਣੇ ਸੱਤਾ ਕਾਲ ਵਿੱਚ ਭਾਰਤ ਵਿੱਚ ਧਾਰਮਿਕ ਆਜ਼ਾਦੀ ਅਤੇ ਸਹਿਣਸ਼ੀਲਤਾ ਨੂੰ ਪ੍ਰਮੋਟ ਕੀਤਾ। ਇਹ ਦੌਰ ਸਿੱਖ ਇਤਿਹਾਸ ਵਿੱਚ ਸੰਤੁਲਿਤ ਸਮਾਂ ਮੰਨਿਆ ਜਾਂਦਾ ਹੈ। ਮੁਗਲ ਬਾਦਸ਼ਾਹ ਨੇ ਗੁਰੂ ਅਮਰਦਾਸ ਜੀ ਅਤੇ ਸਿੱਖਾਂ ਨੂੰ ਆਪਣੀ ਸੱਤਾ ਹੇਠ ਸੁਰੱਖਿਅਤ ਰੱਖਿਆ, ਜੋ ਕਿ ਬਾਅਦ ਵਿੱਚ ਸਿੱਖ ਧਰਮ ਦੇ ਵਿਕਾਸ ਲਈ ਬਹੁਤ ਲਾਭਦਾਇਕ ਸਿੱਧ ਹੋਈ। ਤਾਂ ਹੁਣ ਅੱਗੇ ਗੱਲ ਕਰਦੇ ਹਾਂ ਇਹ ਗੁਰੂ ਅਮਰਦਾਸ ਜੀ ਰਿਲੇਟਡ ਕੁਝ ਮਹੱਤਵਪੂਰਨ MCQs ਬਾਰੇ। ਤਾਂ ਪਹਿਲਾ ਪ੍ਰਸ਼ਨ ਹੈ, ਸ਼੍ਰੀ ਗੁਰੂ ਅਮਰਦਾਸ ਜੀ ਕਿਹੜੇ ਸਿੱਖ ਗੁਰੂ ਸਨ? ਆਪਸ਼ਨ ਨੇ ਪਹਿਲੇ, ਦੂਜੇ, ਤੀਜੇ ਜਾਂ ਫਿਰ ਚੌਥੇ। ਇਸ ਦਾ ਉੱਤਰ ਹੈ ਆਪਸ਼ਨ ਨੰਬਰ ਸੀ, ਤੀਜੇ ਗੁਰੂ। ਸ਼੍ਰੀ ਗੁਰੂ ਅਮਰਦਾਸ ਜੀ ਸਿੱਖ ਧਰਮ ਤੀਜੇ ਗੁਰੂ ਰਹੇ ਸਨ। ਉਹਨਾਂ ਨੇ 1552 ਤੋਂ 1574 ਤੱਕ ਗੁਰਗੱਦੀ ਸਾਂਭੀ ਅਤੇ ਸਿੱਖ ਧਰਮ ਨੂੰ ਹੋਰ ਮਜ਼ਬੂਤ ਕੀਤਾ। ਅਗਲਾ ਪ੍ਰਸ਼ਨ ਹੈ, ਸ਼੍ਰੀ ਗੁਰੂ ਅਮਰਦਾਸ ਜੀ ਦੇ ਪਿਤਾ ਦਾ ਕੀ ਨਾਮ ਸੀ? ਆਪਸ਼ਨ ਨੇ ਭਾਈ ਮੋਹਰੀ ਜੀ, ਭਾਈ ਤੇਜਭਾਨ ਜੀ, ਭਾਈ ਹਰੀਦਾਸ ਜੀ ਜਾਂ ਫਿਰ ਭਾਈ ਗੁਰਦਾਸ ਜੀ। ਇਸ ਦਾ ਉੱਤਰ ਆਪਸ਼ਨ ਨੰਬਰ ਬੀ, ਭਾਈ ਤੇਜਭਾਨ ਜੀ। ਸ਼੍ਰੀ ਗੁਰੂ ਅਮਰਦਾਸ ਜੀ ਦੇ ਪਿਤਾ ਦਾ ਨਾਮ ਭਾਈ ਤੇਜਭਾਨ ਸੀ, ਜੋ ਕਿ ਧਾਰਮਿਕ ਅਤੇ ਇਮਾਨਦਾਰ ਕਿਸਾਨ ਸਨ ਅਤੇ ਖੱਤਰੀ ਪਰਿਵਾਰ ਨਾਲ ਸੰਬੰਧ ਰੱਖਦੇ ਸਨ। ਅਗਲਾ ਪ੍ਰਸ਼ਨ ਹੈ, ਸ਼੍ਰੀ ਗੁਰੂ ਅਮਰਦਾਸ ਜੀ ਦਾ ਜਨਮ ਕਿਹੜੇ ਪਿੰਡ ਵਿੱਚ ਹੋਇਆ? ਆਪਸ਼ਨ ਹੈ ਬਸਰਕੇ, ਗੋਇੰਦਵਾਲ, ਸਰਾਏ ਨੰਗਲ ਜਾਂ ਫਿਰ ਖਡੂਰ ਸਾਹਿਬ। ਇਸ ਦਾ ਉੱਤਰ ਆਪਸ਼ਨ ਨੰਬਰ ਏ, ਬਸਰਕੇ। ਸ਼੍ਰੀ ਗੁਰੂ ਅਮਰਦਾਸ ਜੀ ਜਨਮ ਪਿੰਡ ਬਸਰਕੇ, ਜ਼ਿਲ੍ਹਾ ਅੰਮ੍ਰਿਤਸਰ, ਪੰਜਾਬ ਵਿੱਚ 5 ਮਈ 1479 ਨੂੰ ਹੋਇਆ ਅਤੇ ਇਹ ਪਿੰਡ ਉਸ ਸਮੇਂ ਲਾਹੌਰ ਸੂਬੇ ਦੇ ਅਧੀਨ ਰਿਹਾ। ਅਗਲਾ ਹੈ, ਸ਼੍ਰੀ ਗੁਰੂ ਅਮਰਦਾਸ ਜੀ ਦੀ ਮਾਤਾ ਦਾ ਕੀ ਨਾਮ ਸੀ? ਆਪਸ਼ਨ ਹੈ ਮਾਤਾ ਸੁਲੱਖਣੀ ਜੀ, ਮਾਤਾ ਖੀਵੀ ਜੀ, ਮਾਤਾ ਲਖਮੀ ਜੀ ਜਾਂ ਫਿਰ ਮਾਤਾ ਰਾਮ ਕੌਰ ਜੀ। ਇਸ ਦਾ ਉੱਤਰ ਆਪਸ਼ਨ ਨੰਬਰ ਸੀ, ਮਾਤਾ ਲਖਮੀ ਜੀ। ਮਾਤਾ ਲਖਮੀ ਜੀ ਸ਼੍ਰੀ ਗੁਰੂ ਅਮਰਦਾਸ ਜੀ ਦੇ ਮਾਤਾ ਜੀ ਸਨ। ਉਹ ਸਾਦਗੀ ਪਸੰਦ, ਧਾਰਮਿਕ, ਸੇਵਾ ਭਾਵਨਾ ਵਾਲੀ ਮਹਿਲਾ ਸਨ, ਜਿਨ੍ਹਾਂ ਨੇ ਗੁਰੂ ਜੀ ਨੂੰ ਬਚਪਨ ਤੋਂ ਹੀ ਭਗਤੀ ਅਤੇ ਨਿਮਰਤਾ ਦੇ ਸੰਸਕਾਰ ਦਿੱਤੇ। ਅਗਲਾ ਹੈ, ਸ਼੍ਰੀ ਗੁਰੂ ਅਮਰਦਾਸ ਜੀਵਨ ਵਿੱਚ ਗੁਰੂ ਅੰਗਦ ਦੇਵ ਜੀ ਨਾਲ ਮੁਲਾਕਾਤ ਕਿਹੜੀ ਉਮਰ ਵਿੱਚ ਹੋਈ? ਆਪਸ਼ਨ ਹੈ 35 ਸਾਲ, 52 ਸਾਲ, 61 ਸਾਲ ਜਾਂ ਫਿਰ 73 ਸਾਲ। ਇਸ ਦਾ ਉੱਤਰ ਆਪਸ਼ਨ ਨੰਬਰ ਸੀ, 61 ਸਾਲ। ਗੁਰੂ ਅਮਰਦਾਸ ਜੀ ਗੁਰੂ ਅੰਗਦ ਦੇਵ ਜੀ ਦੇ ਨਾਲ ਪਹਿਲੀ ਮੁਲਾਕਾਤ 61 ਸਾਲ ਦੀ ਉਮਰ ਵਿੱਚ ਹੋਈ। ਇਸ ਮੁਲਾਕਾਤ ਤੋਂ ਬਾਅਦ ਉਹਨਾਂ ਨੇ ਗੁਰੂ ਅੰਗਦ ਦੇਵ ਜੀ ਦੀ ਨਿਰੰਤਰ ਸੇਵਾ ਕੀਤੀ।
ਅਗਲਾ ਹੈ, ਗੁਰੂ ਅਮਰਦਾਸ ਜੀ ਨੇ ਗੁਰਗੱਦੀ ਕਿਹੜੇ ਸਾਲ ਵਿੱਚ ਸਾਂਭੀ? ਆਪਸ਼ਨ ਹੈ 1539, 1552, 1545 ਜਾਂ ਫਿਰ 1567। ਇਸ ਦਾ ਉੱਤਰ ਹੈ ਆਪਸ਼ਨ ਨੰਬਰ ਸੀ, 1552। ਗੁਰੂ ਅੰਗਦ ਦੇਵ ਜੀ ਜੋਤੀ ਜੋਤ ਸਮਾਉਣ ਤੋਂ ਬਾਅਦ 1552 ਚ ਗੁਰੂ ਅਮਰਦਾਸ ਜੀ ਸਿੱਖਾਂ ਦੇ ਤੀਜੇ ਗੁਰੂ ਬਣੇ। ਇਹ ਘਟਨਾ ਖਡੂਰ ਸਾਹਿਬ ਵਿਖੇ ਹੋਈ ਹੈ। ਅਗਲਾ ਹੈ, ਗੁਰੂ ਅਮਰਦਾਸ ਜੀ ਨੇ ਸਿੱਖ ਧਰਮ ਦੇ ਪ੍ਰਚਾਰ ਲਈ ਕਿਹੜੀ ਪ੍ਰਥਾ ਸ਼ੁਰੂ ਕੀਤੀ? ਆਪਸ਼ਨ ਹੈ ਲੰਗਰ ਪ੍ਰਥਾ, ਮੰਜੀ ਪ੍ਰਥਾ, ਮਸੰਦ ਪ੍ਰਥਾ ਜਾਂ ਫਿਰ ਸਰਬੱਤ ਖਾਲਸਾ। ਇਸ ਦਾ ਉੱਤਰ ਹੈ ਆਪਸ਼ਨ ਨੰਬਰ ਬੀ, ਮੰਜੀ ਪ੍ਰਥਾ। ਗੁਰੂ ਅਮਰਦਾਸ ਜੀ ਨੇ ਮੰਜੀ ਪ੍ਰਥਾ ਦੀ ਸ਼ੁਰੂਆਤ ਕੀਤੀ, ਜਿਸ ਅਧੀਨ ਸਿੱਖ ਧਰਮ ਦੇ ਪ੍ਰਚਾਰ ਲਈ ਵੱਖ-ਵੱਖ ਇਲਾਕਿਆਂ ਵਿੱਚ ਪ੍ਰਚਾਰਕਾਂ ਨੂੰ ਮੰਜੀਆਂ ਸੌਂਪੀਆਂ ਗਈਆਂ। ਇਸ ਨਾਲ ਸਿੱਖ ਧਰਮ ਦਾ ਸੁਨੇਹਾ ਦੂਰ ਦੂਰ ਤੱਕ ਫੈਲਿਆ। ਅਗਲਾ ਹੈ, ਗੁਰੂ ਅਮਰਦਾਸ ਜੀ ਨੇ ਕਿਹੜੀ ਧਾਰਮਿਕ ਇਮਾਰਤ ਬਣਾਈ ਜੋ ਬਾਅਦ ਵਿੱਚ ਮਹੱਤਵਪੂਰਨ ਸਿੱਖ ਕੇਂਦਰ ਬਣੀ? ਆਪਸ਼ਨ ਹੈ ਹਰਿਮੰਦਰ ਸਾਹਿਬ, ਵਿਸਾਖੀ ਸਥਾਨ, ਗੋਇੰਦਵਾਲ ਸਾਹਿਬ ਦੀ ਬਾਉਲੀ ਜਾਂ ਫਿਰ ਅਨੰਦਪੁਰ ਸਾਹਿਬ ਕਿਲ੍ਹਾ। ਇਸ ਦਾ ਉੱਤਰ ਹੈ ਆਪਸ਼ਨ ਨੰਬਰ ਸੀ, ਗੋਇੰਦਵਾਲ ਸਾਹਿਬ ਦੀ ਬਾਉਲੀ। ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਸਾਹਿਬ ਵਿੱਚ ਇੱਕ ਵੱਡੀ ਬਾਉਲੀ ਬਣਾਈ, ਜਿਸ ਵਿੱਚ ਕੁੱਲ 84 ਪੌੜੀਆਂ ਸਨ। ਇਹ ਸਥਾਨ ਸਿੱਖਾਂ ਲਈ ਇੱਕ ਮਹੱਤਵਪੂਰਨ ਧਾਰਮਿਕ ਕੇਂਦਰ ਬਣ ਗਿਆ ਤੇ ਇੱਥੇ ਲੰਗਰ ਪ੍ਰਥਾ ਵੀ ਚੱਲਦੀ ਰਹੀ। ਅਗਲਾ ਹੈ, ਗੁਰੂ ਅਮਰਦਾਸ ਜੀ ਸਮੇਂ ਔਰਤਾਂ ਨੂੰ ਸਮਾਜਿਕ ਸਮਾਨਤਾ ਦੇਣ ਲਈ ਕਿਹੜੀ ਰਸਮ ਤੇ ਪਾਬੰਦੀ ਲਗਾਈ ਗਈ? ਆਪਸ਼ਨ ਹੈ ਸਤੀ ਪ੍ਰਥਾ, ਦਾਜ ਪ੍ਰਥਾ, ਬਾਲ ਵਿਆਹ ਜਾਂ ਫਿਰ ਪਰਦਾ ਪ੍ਰਥਾ। ਇਸ ਦਾ ਉੱਤਰ ਆਪਸ਼ਨ ਨੰਬਰ ਏ, ਸਤੀ ਪ੍ਰਥਾ। ਗੁਰੂ ਅਮਰਦਾਸ ਜੀ ਨੇ ਸਤੀ ਪ੍ਰਥਾ ਦੇ ਖਿਲਾਫ ਕੜੇ ਸ਼ਬਦਾਂ ਵਿੱਚ ਪ੍ਰਵਚਨ ਦਿੱਤੇ ਅਤੇ ਇਹ ਅਨਿਆਈ ਰਸਮ ਤੇ ਪ੍ਰਤੀਬੰਧ ਲਗਾਇਆ। ਉਹਨਾਂ ਨੇ ਸਿੱਖ ਧਰਮ ਵਿੱਚ ਔਰਤਾਂ ਨੂੰ ਪੁਰਸ਼ਾਂ ਦੇ ਬਰਾਬਰ ਅਧਿਕਾਰ ਦਿੱਤੇ। ਅਗਲਾ ਹੈ, ਗੁਰੂ ਅਮਰਦਾਸ ਜੀ ਨੇ ਸਿੱਖ ਧਰਮ ਦਾ ਸੁਨੇਹਾ ਦੂਰ ਦੂਰ ਤੱਕ ਪਹੁੰਚਾਉਣ ਲਈ ਕਿੰਨੀਆਂ ਮੰਜੀਆਂ ਸਥਾਪਿਤ ਕੀਤੀਆਂ? ਆਪਸ਼ਨ ਹੈ 12, 22, 18 ਜਾਂ ਫਿਰ 25। ਇਸ ਦਾ ਉੱਤਰ ਹੈ ਆਪਸ਼ਨ ਨੰਬਰ ਬੀ, 22 ਮੰਜੀਆਂ। ਗੁਰੂ ਅਮਰਦਾਸ ਜੀ ਨੇ ਸਿੱਖ ਧਰਮ ਦੇ ਪ੍ਰਚਾਰ ਲਈ ਕੁੱਲ 22 ਮੰਜੀਆਂ ਦੀ ਸਥਾਪਨਾ ਕੀਤੀ। ਹਰ ਮੰਜੀ ਤੇ ਇੱਕ ਪ੍ਰਚਾਰਕ ਨਿਯੁਕਤ ਕੀਤਾ ਗਿਆ, ਜੋ ਆਪਣੇ ਖੇਤਰ ਵਿੱਚ ਸਿੱਖ ਧਰਮ ਦੀ ਸਿੱਖਿਆ ਫੈਲਾਉਂਦਾ ਸੀ। ਅਗਲਾ ਪ੍ਰਸ਼ਨ ਹੈ, ਗੁਰੂ ਅਮਰਦਾਸ ਜੀ ਦੇ ਸਮੇਂ ਲੰਗਰ ਬਾਰੇ ਕਿਹੜਾ ਨਿਯਮ ਬਣਾਇਆ ਗਿਆ ਸੀ? ਆਪਸ਼ਨ ਨੇ ਸਿਰਫ ਸਿੱਖ ਹੀ ਲੰਗਰ ਖਾ ਸਕਦੇ ਹਨ, ਲੰਗਰ ਵਿੱਚ ਖਾਣ ਤੋਂ ਬਾਅਦ ਹੀ ਦਰਸ਼ਨ ਹੁੰਦੇ ਸਨ, ਲੰਗਰ ਸਿਰਫ ਤਿਉਹਾਰਾਂ ਤੇ ਲੱਗਦਾ ਸੀ ਜਾਂ ਫਿਰ ਲੰਗਰ ਵਿੱਚ ਕੇਵਲ ਰੋਟੀ ਅਤੇ ਦਾਲ ਮਿਲਦੀ ਸੀ। ਇਸ ਦਾ ਉੱਤਰ ਹੈ ਆਪਸ਼ਨ ਨੰਬਰ ਬੀ, ਲੰਗਰ ਵਿੱਚ ਖਾਣ ਤੋਂ ਬਾਅਦ ਹੀ ਦਰਸ਼ਨ ਹੁੰਦੇ ਸਨ। ਗੁਰੂ ਅਮਰਦਾਸ ਜੀ ਨੇ ਹੁਕਮ ਦਿੱਤਾ ਕਿ ਜੋ ਵੀ ਉਹਨਾਂ ਦੇ ਦਰਸ਼ਨ ਕਰਨ ਆਵੇ, ਪਹਿਲਾਂ ਲੰਗਰ ਵਿੱਚ ਬੈਠ ਕੇ ਸਭ ਦੇ ਨਾਲ ਖਾਣਾ ਖਾਏ, ਤਾਂ ਕਿ ਇਸ ਨਾਲ ਜਾਤ ਪਾਤ ਦਾ ਭੇਦ ਮਿਟਾਇਆ ਜਾ ਸਕੇ।
ਅਗਲਾ ਹੈ, ਗੁਰੂ ਅਮਰਦਾਸ ਜੀ ਨੇ ਗੁਰੂ ਬਣਨ ਤੋਂ ਪਹਿਲਾਂ ਕਿੰਨੇ ਸਾਲ ਤੱਕ ਗੁਰੂ ਅੰਗਦ ਦੇਵ ਜੀ ਦੀ ਸੇਵਾ ਕੀਤੀ? ਆਪਸ਼ਨ ਹੈ 10 ਸਾਲ, 7 ਸਾਲ, 12 ਸਾਲ ਜਾਂ ਫਿਰ 15 ਸਾਲ। ਇਸ ਦਾ ਉੱਤਰ ਹੈ ਆਪਸ਼ਨ ਨੰਬਰ ਸੀ, 12 ਸਾਲ। ਗੁਰੂ ਅਮਰਦਾਸ ਜੀ ਨੇ ਗੁਰੂ ਅੰਗਦ ਦੇਵ ਜੀ ਦੀ 12 ਸਾਲ ਤੱਕ ਨਿਰੰਤਰ ਸੇਵਾ ਕੀਤੀ। ਉਹ ਹਰ ਸਵੇਰੇ ਬਿਆਸ ਦਰਿਆ ਤੋਂ ਪਾਣੀ ਲਿਆ ਕੇ ਗੁਰੂ ਘਰ ਵਿੱਚ ਭਰਦੇ ਸਨ ਅਤੇ ਹਮੇਸ਼ਾ ਨਿਮਰਤਾ ਅਤੇ ਸਮਰਪਣ ਨਾਲ ਸੇਵਾ ਕਰਦੇ ਸਨ। ਅਗਲਾ ਹੈ, ਗੁਰੂ ਅਮਰਦਾਸ ਜੀ ਨੇ ਸਿੱਖ ਧਰਮ ਵਿੱਚ ਕਿਹੜੇ ਤਿਉਹਾਰ ਦੀ ਸ਼ੁਰੂਆਤ ਕੀਤੀ? ਆਪਸ਼ਨ ਹੈ ਹੋਲਾ ਮਹੱਲਾ, ਵਿਸਾਖੀ, ਮਾਘੀ ਜਾਂ ਫਿਰ ਗੁਰੂ ਨਾਨਕ ਗੁਰਪੁਰਬ। ਇਸ ਦਾ ਉੱਤਰ ਆਪਸ਼ਨ ਨੰਬਰ ਸੀ, ਮਾਘੀ। ਗੁਰੂ ਅਮਰਦਾਸ ਜੀ ਨੇ ਮਾਘੀ ਮੇਲੇ ਦੀ ਸ਼ੁਰੂਆਤ ਕੀਤੀ, ਜੋ ਗੋਇੰਦਵਾਲ ਵਿੱਚ ਹਰ ਸਾਲ ਮਨਾਇਆ ਜਾਂਦਾ ਹੈ। ਇਸ ਸਮੇਂ ਵਿੱਚ ਸਿੱਖ ਇਕੱਠੇ ਹੋ ਕੇ ਗੁਰਬਾਣੀ ਸੁਣਦੇ, ਲੰਗਰ ਛਕਦੇ ਅਤੇ ਸਿੱਖ ਸਿਧਾਂਤਾਂ ਬਾਰੇ ਸਿੱਖਿਆ ਲੈਂਦੇ ਸਨ। ਅਗਲਾ ਹੈ, ਗੁਰੂ ਅਮਰਦਾਸ ਜੀ ਨੇ ਗੁਰੂ ਕਾ ਲੰਗਰ ਬਾਰੇ ਕਿਹੜਾ ਨਿਯਮ ਬਣਾਇਆ ਸੀ? ਸਿਰਫ ਅਮੀਰ ਲੋਕਾਂ ਲਈ, ਸਿਰਫ ਪੁਰਸ਼ਾਂ ਲਈ, ਲੰਗਰ ਤੋਂ ਬਿਨਾਂ ਦਰਸ਼ਨ ਨਾ ਹੋਣ ਜਾਂ ਫਿਰ ਸਿਰਫ ਧਾਰਮਿਕ ਮੌਕਿਆਂ ਤੇ। ਇਸ ਦਾ ਉੱਤਰ ਆਪਸ਼ਨ ਨੰਬਰ ਸੀ, ਲੰਗਰ ਤੋਂ ਬਿਨਾਂ ਦਰਸ਼ਨ ਨਾ ਹੋਣ। ਗੁਰੂ ਅਮਰਦਾਸ ਜੀ ਨੇ ਹੁਕਮ ਦਿੱਤਾ ਕਿ ਜੋ ਵੀ ਵਿਅਕਤੀ, ਸੰਗਤ ਗੁਰੂ ਘਰ ਵਿੱਚ ਮਿਲਣ ਆਵੇ, ਉਹ ਪਹਿਲਾਂ ਗੁਰੂ ਘਰ ਲੰਗਰ ਛਕੇ, ਫਿਰ ਦਰਸ਼ਨ ਕਰੇ, ਤਾਂ ਕਿ ਇਸ ਨਾਲ ਸਾਰੇ ਵਰਗਾਂ ਵਿੱਚ ਬਰਾਬਰੀ ਅਤੇ ਭਰਾਵਾਂ ਦਾ ਸੁਨੇਹਾ ਫੈਲਾਇਆ ਜਾ ਸਕੇ। ਅਗਲਾ ਪ੍ਰਸ਼ਨ ਹੈ, ਗੁਰੂ ਅਮਰਦਾਸ ਜੀ ਨੇ ਧਾਰਮਿਕ ਯਾਤਰਾਵਾਂ ਬਾਰੇ ਕੀ ਸਿੱਖਿਆ ਦਿੱਤੀ? ਆਪਸ਼ਨ ਨੇ ਹਰ ਸਿੱਖ ਲਈ ਲਾਜ਼ਮੀ, ਕੇਵਲ ਅਮੀਰਾਂ ਲਈ, ਅਸਲੀ ਯਾਤਰਾ ਮਨ ਦੀ ਸ਼ੁੱਧੀ ਹੈ ਜਾਂ ਫਿਰ ਕੇਵਲ ਗੰਗਾ ਨਹਾਉਣਾ। ਇਸ ਦਾ ਉੱਤਰ ਹੈ ਆਪਸ਼ਨ ਨੰਬਰ ਸੀ, ਅਸਲੀ ਯਾਤਰਾ ਮਨ ਦੀ ਸ਼ੁੱਧੀ ਹੈ। ਗੁਰੂ ਅਮਰਦਾਸ ਜੀ ਨੇ ਸਿੱਖਿਆ ਦਿੱਤੀ ਕਿ ਬਾਹਰੀ ਧਾਰਮਿਕ ਯਾਤਰਾਵਾਂ ਨਾਲੋਂ ਵੱਧ ਮਹੱਤਵਪੂਰਨ ਅੰਦਰਲੀ ਆਤਮਿਕ ਯਾਤਰਾ ਹੈ, ਜਿਸ ਵਿੱਚ ਮਨ ਨੂੰ ਪਵਿੱਤਰ ਕੀਤਾ ਜਾਂਦਾ ਹੈ ਅਤੇ ਪ੍ਰਭੂ ਨਾਲ ਜੋੜਿਆ ਜਾਂਦਾ ਹੈ। ਅਗਲਾ ਪ੍ਰਸ਼ਨ ਹੈ, ਆਨੰਦ ਕਾਰਜ ਦੀ ਰਸਮ ਸਭ ਤੋਂ ਪਹਿਲਾਂ ਕਿਹੜੇ ਗੁਰੂ ਨੇ ਸ਼ੁਰੂ ਕੀਤੀ? ਆਪਸ਼ਨ ਨੇ ਗੁਰੂ ਨਾਨਕ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ ਜਾਂ ਫਿਰ ਗੁਰੂ ਅਰਜਨ ਦੇਵ ਜੀ। ਇਸ ਦਾ ਉੱਤਰ ਆਪਸ਼ਨ ਨੰਬਰ ਬੀ, ਸ਼੍ਰੀ guru amar das ji. Guru Amardas ji ਨੇ ਵਿਆਹ ਦੀ ਰਸਮ ਨੂੰ ਧਾਰਮਿਕ ਰੂਪ ਦੇ ਕੇ ਆਨੰਦ ਕਾਰਜ ਦੀ ਪ੍ਰਥਾ ਨੂੰ ਸ਼ੁਰੂ ਕੀਤਾ, ਜਿਸ ਵਿੱਚ ਵਿਆਹ ਸਮੇਂ ਗੁਰੂ ਗ੍ਰੰਥ ਸਾਹਿਬ ਅੱਗੇ ਲਾਵਾਂ ਪੜ੍ਹੀਆਂ ਜਾਂਦੀਆਂ ਸਨ। ਅਗਲਾ ਹੈ, ਆਨੰਦ ਕਾਰਜ ਵਿੱਚ ਕਿੰਨੀਆਂ ਲਾਵਾਂ ਹੁੰਦੀਆਂ ਹਨ? ਆਪਸ਼ਨ ਨੇ 3, 4, 5 ਜਾਂ ਫਿਰ 7। ਇਸ ਦਾ ਉੱਤਰ ਹੈ ਆਪਸ਼ਨ ਨੰਬਰ ਬੀ, 4 ਲਾਵਾਂ। ਆਨੰਦ ਕਾਰਜ ਵਿੱਚ ਕੁੱਲ 4 ਲਾਵਾਂ ਹੁੰਦੀਆਂ ਹਨ, ਜਿਨ੍ਹਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਪੜ੍ਹਿਆ ਜਾਂਦਾ ਹੈ ਅਤੇ ਹਰ ਲਾਂਵ ਦਾ ਆਤਮਿਕ ਅਰਥ ਹੁੰਦਾ ਹੈ। ਅਗਲਾ ਪ੍ਰਸ਼ਨ ਹੈ, ਆਨੰਦ ਕਾਰਜ ਵਿੱਚ ਆਨੰਦ ਸਾਹਿਬ ਦਾ ਪਾਠ ਕਦੋਂ ਕੀਤਾ ਜਾਂਦਾ ਹੈ? ਆਪਸ਼ਨ ਨੇ ਲਾਵਾਂ ਤੋਂ ਪਹਿਲਾਂ, ਲਾਵਾਂ ਤੋਂ ਬਾਅਦ, ਕੇਵਲ ਅਖੀਰ ਵਿੱਚ ਅਰਦਾਸ ਤੋਂ ਬਾਅਦ ਜਾਂ ਫਿਰ ਸਿਰਫ ਲੰਗਰ ਸਮੇਂ।
ਤਾਂ ਇਸ ਦਾ ਉੱਤਰ ਹੈ ਆਪਸ਼ਨ ਨੰਬਰ ਬੀ, ਲਾਵਾਂ ਤੋਂ ਬਾਅਦ। ਲਾਵਾਂ ਪੂਰੀਆਂ ਹੋਣ ਤੋਂ ਬਾਅਦ ਆਨੰਦ ਸਾਹਿਬ ਦਾ ਪਾਠ ਕੀਤਾ ਜਾਂਦਾ ਹੈ, ਜੋ ਖੁਸ਼ੀ ਅਤੇ ਆਤਮਿਕ ਆਨੰਦ ਦਾ ਪ੍ਰਤੀਕ ਹੈ। ਅਗਲਾ ਪ੍ਰਸ਼ਨ ਹੈ, ਆਨੰਦ ਕਾਰਜ ਵਿੱਚ ਲਾਵਾਂ ਦਾ ਰਚਨਹਾਰ ਕੌਣ ਹੈ? ਆਪਸ਼ਨ ਨੇ ਗੁਰੂ ਨਾਨਕ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ ਜਾਂ ਫਿਰ ਗੁਰੂ ਤੇਗ ਬਹਾਦਰ ਜੀ। ਇਸ ਦਾ ਉੱਤਰ ਹੈ ਆਪਸ਼ਨ ਨੰਬਰ ਸੀ, ਸ਼੍ਰੀ ਗੁਰੂ ਰਾਮਦਾਸ ਜੀ। ਹਾਲਾਂਕਿ ਆਨੰਦ ਕਾਰਜ ਦੀ ਪ੍ਰਥਾ ਸ਼੍ਰੀ ਗੁਰੂ ਅਮਰਦਾਸ ਜੀ ਨੇ ਸ਼ੁਰੂ ਕੀਤੀ, ਪਰ ਲਾਵਾਂ ਦਾ ਰਚਨਹਾਰ ਸ਼੍ਰੀ ਗੁਰੂ ਰਾਮਦਾਸ ਜੀ ਹਨ। ਅਗਲਾ ਪ੍ਰਸ਼ਨ ਹੈ, ਗੁਰੂ ਅਮਰਦਾਸ ਜੀ ਦੇ ਸਮੇਂ ਪ੍ਰਸ਼ਾਦ ਦੀ ਰਵਾਇਤ ਦਾ ਮੁੱਖ ਉਦੇਸ਼ ਕੀ ਸੀ? ਆਪਸ਼ਨ ਨੇ ਕੇਵਲ ਭੁੱਖ ਮਿਟਾਉਣਾ, ਸੰਗਤ ਨੂੰ ਏਕਤਾ ਤੇ ਸਮਾਨਤਾ ਦਾ ਉਦੇਸ਼ ਦੇਣਾ, ਲੋਕਾਂ ਨੂੰ ਮਿੱਠੇ ਪਦਾਰਥਾਂ ਦਾ ਸਵਾਦ ਚਖਾਉਣਾ ਜਾਂ ਫਿਰ ਧਨ ਇਕੱਠਾ ਕਰਨਾ। ਤਾਂ ਇਸ ਦਾ ਉੱਤਰ ਹੈ ਆਪਸ਼ਨ ਨੰਬਰ ਬੀ, ਸੰਗਤ ਨੂੰ ਏਕਤਾ ਅਤੇ ਸਮਾਨਤਾ ਦਾ ਸੰਦੇਸ਼ ਦੇਣਾ। ਪ੍ਰਸ਼ਾਦ ਗੁਰੂ ਘਰ ਵਿੱਚ ਮਿਲਣ ਵਾਲਾ ਮਿੱਠਾ ਪਵਿੱਤਰ ਭੋਜਨ ਹੈ, ਜੋ ਸਭ ਨੂੰ ਬਰਾਬਰ ਵੰਡਿਆ ਜਾਂਦਾ ਹੈ, ਜਿਸ ਨਾਲ ਵਰਗਵਾਦ ਅਤੇ ਜਾਤੀਵਾਦ ਖਤਮ ਕਰਨ ਦਾ ਸੰਦੇਸ਼ ਮਿਲਦਾ ਹੈ। ਅਗਲਾ ਪ੍ਰਸ਼ਨ ਹੈ, ਗੁਰੂ ਅਮਰਦਾਸ ਜੀ ਦੇ ਸਮੇਂ ਮੁਗਲ ਬਾਦਸ਼ਾਹ ਕੌਣ ਸੀ? ਆਪਸ਼ਨ ਹੈ ਬਾਬਰ, ਹੁਮਾਯੂੰ, ਅਕਬਰ ਜਾਂ ਫਿਰ ਜਹਾਂਗੀਰ। ਇਸ ਦਾ ਉੱਤਰ ਆਪਸ਼ਨ ਨੰਬਰ ਸੀ, ਅਕਬਰ। ਸ਼੍ਰੀ ਗੁਰੂ ਅਮਰਦਾਸ ਜੀ ਦਾ ਸਮਾਂ 1552 ਤੋਂ 1574 ਤੱਕ ਰਿਹਾ। ਇਸ ਸਮੇਂ ਮੁਗਲ ਬਾਦਸ਼ਾਹ ਅਕਬਰ ਦਾ ਰਾਜ ਰਿਹਾ। ਅਕਬਰ 1556 ਤੋਂ 1605 ਤੱਕ ਆਪਣੀ ਧਾਰਮਿਕ ਸਹਿਣਸ਼ੀਲਤਾ ਲਈ ਮਸ਼ਹੂਰ ਸੀ ਅਤੇ ਸਿੱਖ ਗੁਰੂਆਂ ਪ੍ਰਤੀ ਆਦਰ ਰੱਖਦਾ ਸੀ। ਅਗਲਾ ਹੈ, ਮੁਗਲ ਬਾਦਸ਼ਾਹ ਅਕਬਰ ਨੇ ਗੁਰੂ ਅਮਰਦਾਸ ਜੀ ਨਾਲ ਮੁਲਾਕਾਤ ਕਿੱਥੇ ਕੀਤੀ? ਆਪਸ਼ਨ ਹੈ ਗੋਇੰਦਵਾਲ ਸਾਹਿਬ, ਅੰਮ੍ਰਿਤਸਰ, ਲਾਹੌਰ ਜਾਂ ਫਿਰ ਕੀਰਤਪੁਰ। ਇਸ ਦਾ ਉੱਤਰ ਆਪਸ਼ਨ ਨੰਬਰ ਏ, ਗੋਇੰਦਵਾਲ ਸਾਹਿਬ। ਅਕਬਰ ਨੇ ਗੁਰੂ ਅਮਰਦਾਸ ਜੀ ਨਾਲ ਗੋਇੰਦਵਾਲ ਸਾਹਿਬ ਵਿਖੇ ਮੁਲਾਕਾਤ ਕੀਤੀ, ਜਿੱਥੇ ਉਸਨੇ ਗੁਰੂ ਘਰ ਦੇ ਨਿਯਮਾਂ ਅਨੁਸਾਰ ਸਭ ਨਾਲ ਬੈਠ ਕੇ ਲੰਗਰ ਛਕਿਆ। ਅਗਲਾ ਪ੍ਰਸ਼ਨ ਹੈ, ਗੁਰੂ ਅਮਰਦਾਸ ਜੀ ਦੇ ਹੁਕਮ ਅਨੁਸਾਰ ਅਕਬਰ ਨੂੰ ਲੰਗਰ ਖਾਏ ਬਿਨਾਂ ਦਰਸ਼ਨ ਕਰਨ ਦੀ ਇਜਾਜ਼ਤ ਕਿਉਂ ਨਹੀਂ ਮਿਲੀ? ਆਪਸ਼ਨ ਨੇ ਸਿੱਖ ਰਿਵਾਜ ਦਾ ਆਦਰ, ਰਾਜਨੀਤਿਕ ਕਾਰਨ, ਸ਼ਹਿਰ ਦੀ ਰਸਮ ਜਾਂ ਫਿਰ ਕੋਈ ਖਾਸ ਮੌਕਾ। ਇਸ ਦਾ ਉੱਤਰ ਆਪਸ਼ਨ ਨੰਬਰ ਏ, ਸਿੱਖ ਰਿਵਾਜ ਦਾ ਆਦਰ। ਗੁਰੂ ਘਰ ਦਾ ਨਿਯਮ ਸੀ ਕਿ ਕੋਈ ਵੀ, ਚਾਹੇ ਉਹ ਬਾਦਸ਼ਾਹ ਹੀ ਹੋਵੇ, ਪਹਿਲਾਂ ਪੰਗਤ ਵਿੱਚ ਬੈਠ ਕੇ ਲੰਗਰ ਖਾਵੇ, ਫਿਰ ਦਰਸ਼ਨ ਕਰੇ, ਤਾਂ ਕਿ ਇਸ ਨਾਲ ਸਮਾਨਤਾ ਤੇ ਨਿਮਰਤਾ ਦਾ ਸੰਦੇਸ਼ ਦਿੱਤਾ ਜਾਵੇ। ਅਗਲਾ ਪ੍ਰਸ਼ਨ ਹੈ, ਗੁਰੂ ਅਮਰਦਾਸ ਜੀ ਅਤੇ ਅਕਬਰ ਦੀ ਮੁਲਾਕਾਤ ਕਿਹੜੇ ਸਾਲ ਵਿੱਚ ਹੋਈ? ਆਪਸ਼ਨ ਹੈ 1555, 1567, 1577 ਜਾਂ ਫਿਰ 1540। ਇਸ ਦਾ ਉੱਤਰ ਆਪਸ਼ਨ ਨੰਬਰ ਬੀ, 1567। 1567 ਵਿੱਚ ਅਕਬਰ ਨੇ ਗੋਇੰਦਵਾਲ ਸਾਹਿਬ ਆ ਕੇ ਗੁਰੂ ਅਮਰਦਾਸ ਜੀ ਨਾਲ ਮੁਲਾਕਾਤ ਕੀਤੀ, ਜੋ ਸਿੱਖ ਇਤਿਹਾਸ ਦਾ ਮਹੱਤਵਪੂਰਨ ਪਲ ਮੰਨਿਆ ਜਾਂਦਾ ਹੈ। ਅਗਲਾ ਪ੍ਰਸ਼ਨ ਹੈ, ਗੁਰੂ ਅਮਰਦਾਸ ਜੀ ਗੁਰੂ ਬਣਨ ਤੋਂ ਪਹਿਲਾਂ ਕਿੰਨੀ ਉਮਰ ਦੇ ਸਨ? ਆਪਸ਼ਨ ਹੈ 62 ਸਾਲ, 72 ਸਾਲ, 82 ਸਾਲ ਜਾਂ ਫਿਰ 52 ਸਾਲ।
ਇਸ ਦਾ ਉੱਤਰ ਆਪਸ਼ਨ ਨੰਬਰ ਬੀ, 72 ਸਾਲ। 1552 ਵਿੱਚ ਗੁਰੂ ਅਮਰਦਾਸ ਜੀ 72 ਸਾਲ ਦੀ ਉਮਰ ਵਿੱਚ ਤੀਜੇ ਗੁਰੂ ਬਣੇ। ਇਸ ਕਰਕੇ ਉਹਨਾਂ ਨੂੰ ਵੱਡੀ ਉਮਰ ਦੇ ਗੁਰੂ ਕਿਹਾ ਜਾਂਦਾ ਹੈ। ਅਗਲਾ ਪ੍ਰਸ਼ਨ ਹੈ, ਵੱਡੀ ਉਮਰ ਦੇ ਗੁਰੂ ਦਾ ਖਿਤਾਬ ਕਿਸ ਨੂੰ ਮਿਲਿਆ? ਆਪਸ਼ਨ ਹੈ ਗੁਰੂ ਤੇਗ ਬਹਾਦਰ, ਗੁਰੂ ਨਾਨਕ ਦੇਵ ਜੀ, ਗੁਰੂ ਅਮਰਦਾਸ ਜੀ ਜਾਂ ਫਿਰ ਗੁਰੂ ਗੋਬਿੰਦ ਸਿੰਘ ਜੀ। ਇਸ ਦਾ ਉੱਤਰ ਹੈ ਆਪਸ਼ਨ ਨੰਬਰ ਸੀ, Shri Guru Amar Das Ji. ਇਹ ਜੋ ਖਿਤਾਬ ਹੈ, ਸਿਰਫ ਗੁਰੂ ਅਮਰਦਾਸ ਜੀ ਨਾਲ ਹੀ ਜੋੜਿਆ ਜਾਂਦਾ ਹੈ, ਕਿਉਂਕਿ ਇਹ ਸਭ ਤੋਂ ਵੱਧ ਉਮਰ ਦੇ ਗੁਰੂ ਬਣੇ। ਅਗਲਾ ਪ੍ਰਸ਼ਨ ਹੈ, ਗੁਰੂ ਅਮਰਦਾਸ ਜੀ ਗੁਰੂ ਬਣਨ ਤੋਂ ਪਹਿਲਾਂ ਕਿੰਨੇ ਸਾਲ ਦਾ ਗੁਰੂ ਅੰਗਦ ਦੇਵ ਜੀ ਦੀ ਸੇਵਾ ਕੀਤੀ? ਆਪਸ਼ਨ ਹੈ 2 ਸਾਲ, 12 ਸਾਲ, 22 ਸਾਲ ਜਾਂ ਫਿਰ 32 ਸਾਲ। ਤਾਂ ਇਸ ਦਾ ਉੱਤਰ ਹੈ ਆਪਸ਼ਨ ਨੰਬਰ ਬੀ, 12 ਸਾਲ। ਗੁਰੂ ਅਮਰਦਾਸ ਜੀ ਨੇ 12 ਸਾਲ ਤੱਕ ਗੁਰੂ ਅੰਗਦ ਦੇਵ ਜੀ ਦੀ ਬਿਨਾਂ ਥੱਕੇ ਸੇਵਾ ਕੀਤੀ, ਜਿਸ ਨਾਲ ਉਹਨਾਂ ਦੀ ਭਗਤੀ ਅਤੇ ਨਿਸ਼ਠਾ ਸਾਬਤ ਹੋਈ। ਅਗਲਾ ਪ੍ਰਸ਼ਨ ਹੈ, ਗੁਰੂ ਅਮਰਦਾਸ ਜੀ ਨੇ ਗੁਰੂ ਬਣਨ ਸਮੇਂ ਉਹਨਾਂ ਦੀ ਸਭ ਤੋਂ ਵੱਡੀ ਖੂਬੀ ਕੀ ਸੀ? ਆਪਸ਼ਨ ਹੈ ਯੁੱਧ ਕਲਾ, ਧਾਰਮਿਕ ਗਿਆਨ ਅਤੇ ਨਿਮਰਤਾ, ਵਪਾਰਕ ਸਮਰੱਥਾ ਜਾਂ ਫਿਰ ਸੰਗੀਤ ਪ੍ਰਤਿਭਾ। ਇਸ ਦਾ ਉੱਤਰ ਆਪਸ਼ਨ ਨੰਬਰ ਬੀ, ਧਾਰਮਿਕ ਗਿਆਨ ਅਤੇ ਨਿਮਰਤਾ। ਗੁਰੂ ਅਮਰਦਾਸ ਜੀ ਨਿਮਰਤਾ, ਸੇਵਾ ਭਾਵਨਾ ਅਤੇ ਗਹਿਰੇ ਧਾਰਮਿਕ ਗਿਆਨ ਨੇ ਉਹਨਾਂ ਨੂੰ ਗੁਰੂ ਬਣਨ ਯੋਗ ਬਣਾਇਆ। ਅਗਲਾ ਪ੍ਰਸ਼ਨ ਹੈ, ਗੁਰੂ ਅਮਰਦਾਸ ਜੀ ਦੇ ਕਿੰਨੇ ਬੱਚੇ ਸਨ? ਆਪਸ਼ਨ ਹੈ 2, 3, 4 ਜਾਂ ਫਿਰ 5। ਇਸ ਦਾ ਉੱਤਰ ਆਪਸ਼ਨ ਨੰਬਰ ਸੀ, 4। ਗੁਰੂ ਅਮਰਦਾਸ ਜੀ ਚਾਰ ਬੱਚੇ ਸਨ, ਜਿਸ ਵਿੱਚ ਦੋ ਪੁੱਤਰ ਅਤੇ ਦੋ ਧੀਆਂ ਸਨ। ਅਗਲਾ ਪ੍ਰਸ਼ਨ ਹੈ, ਗੁਰੂ ਅਮਰਦਾਸ ਜੀ ਦੇ ਵੱਡੇ ਪੁੱਤਰ ਦਾ ਕੀ ਨਾਮ ਸੀ? ਆਪਸ਼ਨ ਨੇ ਮੋਹਰੀ ਜੀ, ਮੋਹਨ ਜੀ, ਜੇਠਾ ਜੀ ਜਾਂ ਫਿਰ ਭਾਈ ਮਨੀ ਜੀ। ਇਸ ਦਾ ਉੱਤਰ ਆਪਸ਼ਨ ਨੰਬਰ ਬੀ, ਮੋਹਨ ਜੀ। ਮੋਹਨ ਜੀ ਇਹਨਾਂ ਦੇ ਵੱਡੇ ਪੁੱਤਰ ਸਨ, ਜੋ ਆਦਿ ਗ੍ਰੰਥ ਦੀਆਂ ਬਾਣੀਆਂ ਇਕੱਠੀਆਂ ਕਰਨ ਲਈ ਮਸ਼ਹੂਰ ਸਨ। ਅਗਲਾ ਹੈ, ਗੁਰੂ ਅਮਰਦਾਸ ਜੀ ਛੋਟੇ ਪੁੱਤਰ ਦਾ ਕੀ ਨਾਮ ਸੀ? ਆਪਸ਼ਨ ਨੇ ਮੋਹਰੀ ਜੀ, ਮੋਹਨ ਜੀ, ਲਖਮੀ ਦਾਸ ਜਾਂ ਫਿਰ ਪ੍ਰਿਥੀ ਚੰਦ ਜੀ। ਇਸ ਦਾ ਉੱਤਰ ਆਪਸ਼ਨ ਨੰਬਰ ਏ, ਮੋਹਰੀ ਜੀ। ਮੋਹਰੀ ਜੀ ਜੋ ਕਿ ਸ੍ਰੀ ਗੁਰੂ ਅਮਰਦਾਸ ਜੀ ਦੇ ਛੋਟੇ ਪੁੱਤਰ ਸਨ। ਅਗਲਾ ਪ੍ਰਸ਼ਨ ਹੈ, ਗੁਰੂ ਅਮਰਦਾਸ ਜੀ ਧੀਆਂ ਵਿੱਚੋਂ ਕਿਸ ਦਾ ਵਿਆਹ ਭਾਈ ਜੇਠਾ ਜੀ ਨਾਲ ਹੋਇਆ? ਆਪਸ਼ਨ ਨੇ ਭਾਨੀ ਜੀ, ਨਾਨਕੀ ਜੀ, ਲਖਮੀ ਜੀ ਜਾਂ ਫਿਰ ਰਾਜੋ ਜੀ। ਤਾਂ ਇਸ ਦਾ ਉੱਤਰ ਹੈ ਆਪਸ਼ਨ ਨੰਬਰ ਏ, ਬੀਬੀ ਭਾਨੀ ਜੀ। ਬੀਬੀ ਭਾਨੀ ਜੀ ਦਾ ਵਿਆਹ ਭਾਈ ਜੇਠਾ ਜੀ ਨਾਲ ਹੋਇਆ, ਜਿਨ੍ਹਾਂ ਨੂੰ ਬਾਅਦ ਦੇ ਵਿੱਚ ਗੁਰੂ ਰਾਮਦਾਸ ਜੀ ਦੇ ਨਾਮ ਨਾਲ ਜਾਣਿਆ ਗਿਆ। ਅਗਲਾ ਪ੍ਰਸ਼ਨ ਹੈ, ਗੁਰੂ ਅਮਰਦਾਸ ਜੀ ਦੀ ਦੂਜੀ ਧੀ ਦਾ ਕੀ ਨਾਮ ਸੀ? ਆਪਸ਼ਨ ਨੇ ਬੀਬੀ ਭਾਨੀ ਜੀ, ਬੀਬੀ ਦਾਨੀ ਜੀ, ਲਖਮੀ ਜੀ ਜਾਂ ਫਿਰ ਬੇਬੇ ਨਾਨਕੀ ਜੀ। ਤਾਂ ਇਸ ਦਾ ਉੱਤਰ ਆਪਸ਼ਨ ਨੰਬਰ ਬੀ, ਬੀਬੀ ਦਾਨੀ ਜੀ। ਬੀਬੀ ਦਾਨੀ ਜੀ ਜੋ ਕਿ ਸ੍ਰੀ ਗੁਰੂ ਅਮਰਦਾਸ ਜੀ ਦੀ ਦੂਜੇ ਧੀ ਸਨ।
ਅਗਲਾ ਹੈ, ਗੁਰੂ ਅਮਰਦਾਸ ਜੀ ਦੀ ਮੌਤ ਕਿਹੜੇ ਸਾਲ ਵਿੱਚ ਹੋਈ? ਆਪਸ਼ਨ 1574, 1606, 1644 ਜਾਂ ਫਿਰ 1708। ਇਸ ਦਾ ਉੱਤਰ ਆਪਸ਼ਨ ਨੰਬਰ ਏ 1574। ਸ਼੍ਰੀ ਗੁਰੂ ਅਮਰਦਾਸ ਜੀ ਦੀ ਮੌਤ 1 ਸਤੰਬਰ 1574 ਨੂੰ ਹੋਈ। ਅਗਲਾ ਹੈ, ਗੁਰੂ ਅਮਰਦਾਸ ਜੀ ਦੀ ਮੌਤ ਕਿੱਥੇ ਹੋਈ? ਆਪਸ਼ਨ ਨੇ ਅੰਮ੍ਰਿਤਸਰ, ਗੋਇੰਦਵਾਲ ਸਾਹਿਬ, ਲਾਹੌਰ ਜਾਂ ਫਿਰ ਚੰਡੀਗੜ੍ਹ। ਇਸ ਦਾ ਉੱਤਰ ਆਪਸ਼ਨ ਨੰਬਰ ਬੀ ਗੋਇੰਦਵਾਲ ਸਾਹਿਬ। ਸ਼੍ਰੀ ਗੁਰੂ ਅਮਰਦਾਸ ਜੀ ਦੀ ਮੌਤ ਗੋਇੰਦਵਾਲ ਸਾਹਿਬ ਵਿਖੇ ਹੋਈ। ਅਗਲਾ ਹੈ, ਗੁਰੂ ਅਮਰਦਾਸ ਜੀ ਦੀ ਮੌਤ ਤੋਂ ਬਾਅਦ ਕੌਣ ਗੁਰੂ ਬਣਿਆ? ਆਪਸ਼ਨ ਨੇ ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਰਾਮਦਾਸ ਜੀ ਜਾਂ ਫਿਰ ਗੁਰੂ ਤੇਗ ਬਹਾਦਰ ਜੀ। ਤਾਂ ਇਸ ਦਾ ਉੱਤਰ ਆਪਸ਼ਨ ਨੰਬਰ ਸੀ Guru Ramdas ji. Shri Guru Amar Das ji ਦੇ ਮਰਨ ਤੋਂ ਬਾਅਦ ਉਹਨਾਂ ਦੇ ਜਵਾਈ ਭਾਈ ਜੇਠਾ ਜੀ ਨੂੰ ਗੁਰੂਗੱਦੀ ਮਿਲੀ, ਜਿਨ੍ਹਾਂ ਨੂੰ ਸ੍ਰੀ ਗੁਰੂ ਰਾਮਦਾਸ ਜੀ ਨਾਮ ਨਾਲ ਜਾਣਿਆ ਜਾਂਦਾ ਹੈ। ਤਾਂ ਇਸ ਦੇ ਨਾਲ ਹੀ ਸਾਡੀ ਇੱਥੇ ਵੀਡੀਓ ਖਤਮ ਹੁੰਦੀ ਹੈ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਨਾ ਅਤੇ ਇਸੇ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। So thank you everyone.